ਬਿਕਰਮ ਮਜੀਠੀਏ ਦੀ ਗਵਾਹੀ ਦੇਣ ਗਿਆ ਤੇ ਤੇਰਾ ਪਰਿਵਾਰ ਮਾਰ ਦਾਂਗੇ, ਤੇਰੇ ਬੱਚੇ ਮਾਰ ਦਾਂਗੇ, ਤੇਰੀ ਜਨਾਨੀ ਕਰ ਤੇਰੇ ਟੱਬਰ ਨੂੰ ਮਾਰ ਦਾਂਗੇ। ਹਮੇਸ਼ਾ ਹੀ ਸਰ ਬਿਕਰਮ ਸਿੰਘ ਮਜੀਠੀਏ ਨੇ ਪੰਜਾਬ ਦੇ ਪਿੱਠ 'ਚ ਛੁਰਾ ਮਾਰਿਆ। ਵੀਹ ਸੌ ਸੋਲਾਂ 'ਚ ਸਰਦਾਰ ਬਾਦਲ ਮੁੱਖ ਮੰਤਰੀ ਸਨ ਸਾਡੇ, ਮੈਂ ਉਹਨਾਂ ਕੋਲ ਸੀਐਮ ਹਾਊਸ ਗਿਆ ਪੰਜਾਬ 'ਚ ਮਾਰਚ।
ਹਾਂਜੀ ਹਾਂਜੀ, ਮਾਰਚ ਚ। ਠੀਕ ਹੈ।
ਮੈਂ ਮੈਂ ਕਿਹਾ ਜੀ ਸਾਡੇ ਨਾਲ ਧੱਕਾ ਹੁੰਦਾ ਪਿਆ, ਸਾਡੇ ਨਾਲ ਨਜਾਇਜ਼ ਹੁੰਦੀ ਪਈ, ਤੁਹਾਡਾ ਰਿਸ਼ਤੇਦਾਰ ਇਹ ਕਰਦਾ ਪਿਆ ਕਿ ਜੋ ਤੁਹਾਡਾ ਰਿਸ਼ਤੇਦਾਰ ਇਹ ਜਿਹੜੇ ਬਾਹਰੋਂ ਸਮਗਲਰ ਆਉਂਦੇ ਆ, ਤਸਕਰ ਆਏ ਨੇ, ਇਹ ਸਾਰੇ ਇਹਦੇ ਮਿੱਤਰ ਨੇ।
ਕਿਹਦਾ ਕਿਹਦਾ ਜ਼ਿਕਰ ਹੈ? ਕੋਈ ਨਾਮ ਦੇ ਦਿਓ ਜੀ।
ਉਹ ਚ ਸੱਤਾ ਪਿੰਦੀ ਜਿੰਨੇ ਵੀ ਤੁਸੀਂ ਆਪਾਂ ਨਾਂ ਲੈਂਦੇ, ਮੈਂ ਸਾਰਿਆਂ ਨੇ ਜ਼ਿਕਰ ਕੀਤਾ।
ਠੀਕ ਹੈ।
ਉਹ ਜਦੋਂ ਮੈਨੂੰ ਸਾਦੇ, ਮੈਨੂੰ ਉਸ ਚਿੱਠੀ ਦੇ ਬਿਹਾਫ ਤੇ ਸਾਦੇ, ਤੇ ਮੈਂ ਆਪਣੇ ਦਿੱਤੇ ਬਿਆਨਾਂ ਨੂੰ ਕਿਸ ਤਰ੍ਹਾਂ ਮੁੱਕਰ ਸਕਦਾ?
ਅੱਛਾ,
ਮੈਂ ਤੇ ਕਹਿੰਦਾ ਇਹ ਜਿਹੜੇ ਨਾਲ ਫਿਰਦੇ ਵੀ ਆ, ਇਹਨਾਂ ਦੀ ਜ਼ਮੀਰ ਜਾਗੇ, ਆਪਣੇ ਪੰਜਾਬ ਨਾਲ, ਆਪਣੇ ਵਤਨ ਨਾਲ, ਆਪਣੇ ਸੂਬੇ ਨਾਲ ਇਨਸਾਫ ਕਰਨ। ਆਪਣੀਆਂ ਇਹ ਜਿਹੜੀਆਂ ਸਿਆਸੀ ਰੋਟੀਆਂ ਕੁਰਸੀਆਂ ਸੇਕਦੇ ਪਏ ਆ, ਘੱਟੋ ਘੱਟ ਆਉਣ ਵਾਲੀ ਪੀੜ੍ਹੀ ਤੇ ਬਚਾ ਲਓ।
ਚਿੱਠੀ ਦੇ ਕਾਰਵਾਈ ਦੀ ਗੱਲ ਕਰ।
ਚਿੱਠੀ ਦੇ ਕਾਰਵਾਈ ਤੇ ਉਹ ਠੰਡੇ ਬਸਤੇ ਪੈ ਗਈ ਜੀ। ਬਾਦਲ ਸਾਹਿਬ ਦਿੱਤੀ ਜੀ, ਉਹ ਨਿਕਲੀ ਨਹੀਂ ਕਿਤੇ, ਉਹ ਦੱਬੀ ਗਈ, ਜਿਹਦਾ ਘੱਟਾ ਮਿੱਟੀ ਧੂੜ ਉੱਤੇ ਪਈ ਹੁੰਦੀ, ਉਹਨੇ ਦੱਬੀ ਗਈ ਜੀ ਚਿੱਠੀ ਉਹ।
ਠੀਕ ਹੈ। ਬਹੁਤ ਕਰੋੜੀ ਡਰੱਗ ਮਾਮਲੇ ਦੇ ਵਿੱਚ ਅਮਰਪਾਲ ਸਿੰਘ ਬੋਨੀ ਅਜਨਾਲਾ ਨੂੰ ਸੰਮਣ ਹੁੰਦੇ ਨੇ, ਉਹਨਾਂ ਦੀ ਪੇਸ਼ੀ ਹੁੰਦੀ ਹੈ। ਤਕਰੀਬਨ ਪੰਜ ਘੰਟੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਨਵੀਂ ਬਣਾਈ ਸਿੱਟ ਵੱਲੋਂ। ਪਰ ਉਹਨਾਂ ਦਾ ਕਹਿਣਾ ਆ ਕਿ ਉਹਨਾਂ ਨੂੰ ਆਪਣੀ ਸਰਕਾਰ ਤੇ ਤੇ ਪ੍ਰਮਾਤਮਾ ਤੇ ਵਿਸ਼ਵਾਸ ਹੈ, ਸੱਚ ਦੇ ਲਈ ਲੜਦੇ ਰਹਿਣਗੇ, ਹੱਕ ਦੇ ਲਈ ਲੜਦੇ ਰਹਿਣਗੇ। ਮੇਰੇ ਨਾਲ ਅਮਰਪਾਲ ਸਿੰਘ ਬੋਨੀ ਅਜਨਾਲਾ ਨੇ। ਅਜਨਾਲਾ ਸਾਹਿਬ, ਸਵਾਗਤ ਹੈ ਸਪੋਕਸਮੈਨ ਟੀਵੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਜਨਾਲਾ ਸਾਹਿਬ, ਐਸਆਈਟੀ ਨੇ ਬੁਲਾਇਆ ਸੀ, ਤਕਰੀਬਨ ਪੰਜ ਘੰਟੇ ਪੁੱਛਗਿੱਛ ਹੋਈ ਆ। ਪਹਿਲਾਂ ਵੀ ਤੁਹਾਡੀਆਂ ਪੇਸ਼ੀਆਂ ਹੋਈਆਂ ਨੇ ਪਹਿਲਾਂ ਵਾਲੀਆਂ ਐਸਆਈਟੀ ਦੇ ਵਿੱਚ, ਕੁਝ ਫਰਕ ਨਜ਼ਰ ਆਇਆ, ਕੁਝ ਨਵਾਂ ਨਿਕਲ ਕੇ ਆਇਆ ਇਸ ਐਸਆਈਟੀ ਚੋਂ?
ਇਹ ਚੌਥੀ ਸਿੱਟ ਸੀ ਜਿਹਨੇ ਸਾਨੂੰ ਸੱਦਿਆ, ਤੇ ਸਾਰੀਆਂ ਸਿੱਟਾਂ 'ਚ ਜਦੋਂ ਵੀ ਮੈਨੂੰ ਹੁਕਮ ਹੋਇਆ ਮੈਂ ਗਿਆ ਜੀ ਉੱਥੇ।
ਜੀ।
ਮੈਨੂੰ ਕਈ ਧਮਕੀਆਂ ਵੀ ਆਈਆਂ ਪਹਿਲੀਆਂ ਸਿੱਟਾਂ 'ਚ, ਕਈਆਂ ਦੇ ਅਨਨੋਨ ਕਾਲਾਂ ਤੋਂ ਮੈਂ ਆਪਣੀ ਕੰਪਲੇਂਟਸ ਵੀ ਲਿਖਾਈਆਂ, ਐਫ ਆਈ ਆਰ we Ranjit avenue ਥਾਣੇ ਅੰਮ੍ਰਿਤਸਰ 'ਚ ਹੋਇਆ ਕਮਿਸ਼ਨਰੇਟ 'ਚ, ਕਿ ਤੂੰ ਇੱਥੋਂ ਤੱਕ ਵੀ ਕੰਪਲੇਂਟ ਆਈਆਂ ਕਿ ਜੋ ਬਿਕਰਮ ਮਜੀਠੀਏ ਦੀ ਗਵਾਹੀ ਦੇਣ ਗਿਆ ਤੇ ਤੇਰਾ ਪਰਿਵਾਰ ਮਾਰ ਦਾਂਗੇ, ਤੇਰੇ ਬੱਚੇ ਮਾਰ ਦਾਂਗੇ, ਤੇਰੀ ਜਨਾਨੀ ਕਰ ਤੇਰੇ ਟੱਬਰ ਨੂੰ ਮਾਰ ਦਾਂਗੇ।
ਅੱਛਾ, ਠੀਕ ਹੈ।
ਇੱਥੋਂ ਦਾ ਬਹੁਤ ਅਸੀਂ ਸਭ ਕੁਝ ਔਨ ਰਿਕਾਰਡ ਸਾਰਾ ਦੇ ਕੇ ਸਾਰਾ ਭੇਜੀਆਂ, ਥਾਣੇ ਭੇਜੀਆਂ, ਉਹਨਾਂ ਨੇ ਸਾਡੀ ਕੰਪਲੇਂਟ ਫਾਈਲ ਕੀਤੀ ਆ। ਤੇ ਪਰ ਜਿੱਥੇ ਨਸ਼ਿਆਂ ਦੇ ਵਿਰੁੱਧ ਜਿਹੜਾ ਪੰਜਾਬ ਦਾ ਛੇਵੇਂ ਦਰਿਆ ਦੇ ਵਿਰੁੱਧ ਜੋ ਅਸੀਂ ਸਟੈਂਡ ਲੈ ਲਿਆ ਸਾਡੇ ਪਰਿਵਾਰ ਨੇ, ਅਸੀਂ ਅੱਜ ਵੀ ਉਸ ਤਰ੍ਹਾਂ ਖਲੋਤੇ ਆ। ਤੇ ਜਿਹੜਾ ਤੁਸੀਂ ਮੈਨੂੰ ਸਵਾਲ ਕੀਤਾ ਸਿੱਟ ਦੇ ਜਿਹੜੇ ਤੁਸੀਂ ਅੱਜ ਗਏ ਆ,
ਜੀ ਜੀ
ਅੱਗੇ ਨਾਲੋਂ ਥੋੜਾ ਬਹੁਤਾ ਫਰਕ ਨਜ਼ਰ ਆਉਂਦਾ ਪਿਆ। ਥੋੜਾ ਬਹੁਤਾ ਫਰਕ ਇਸ ਕਰਕੇ ਕਹਿੰਦਾ ਪਿਆ, ਜਦ ਤੱਕ ਸਿਰੇ ਨਹੀਂ ਲਾਉਂਦੇ, ਸੱਚਾਈ ਸਾਹਮਣੇ ਨਹੀਂ ਲਿਆਉਂਦੇ। ਅਸੀਂ ਤੇ ਸੱਚਾਈ ਬੜੇ ਬੜੇ ਚਿਰਾਂ ਦੀ ਚਾਰਾਂ ਸਿੱਟ ਤਿੰਨਾਂ ਸਿੱਟਾਂ ਨੂੰ ਦਿੱਤੀ, ਪਰ ਪਤਾ ਨਹੀਂ ਉੱਥੋਂ ਕੀ ਕਿਹੜਾ ਕਿਹੜਾ ਓਹਲਾ ਆ, ਕਿਹੜੀ ਚੋਰ ਮੋਰੀ ਆ, ਕਿੱਥੇ ਕਾਗਜ਼ ਚੱਲ ਜਾਂਦੇ, ਕਿੱਥੇ ਗਵਾਹੀਆਂ ਚੱਲ ਜਾਂਦੀਆਂ, ਕਿੱਥੇ ਸਵਾਲ ਕਿੱਥੇ ਜਵਾਬ ਚੱਲ ਜਾਂਦੇ ਆ, ਕਿੱਥੇ ਸਾਡੇ ਸਾਈਨ ਚੱਲ ਜਾਂਦੇ ਆ, ਕਿੱਥੇ ਸਾਡੇ ਪੇਪਰ ਚੱਲ ਜਾਂਦੇ ਆ ਤੇ ਜ਼ਮਾਨਤਾਂ ਕਿਸ ਤਰ੍ਹਾਂ ਹੋ ਜਾਂਦੀਆਂ ਆ।
ਠੀਕ ਹੈ,
ਇਹ ਇਹ ਸਿੱਟ ਨੇ ਘੱਟੋ ਘੱਟ ਔਨ ਰਿਕਾਰਡ, ਜਿਸ ਤਰ੍ਹਾਂ ਤੁਹਾਡਾ ਕੈਮਰਾ, ਉਹਦੇ ਦੋ ਦੋ ਕੈਮਰੇ ਲਾਏ ਆ, ਬਿਆਨ ਰਿਕਾਰਡ ਕੀਤੇ ਆ।
ਬਿਆਨ ਰਿਕਾਰਡ ਕੀਤੇ ਨੇ। ਠੀਕ ਹੈ
ਬਿਆਨ ਰਿਕਾਰਡ ਕਰਕੇ ਸਾਨੂੰ ਉੱਥੇ ਅਫਸਰ ਸਾਹਿਬਾਨ ਬੈਠੇ ਨੇ, ਸਰ ਮੁਖਵਿੰਦਰ ਸਿੰਘ ਛੀਨਾ ਏਡੀਜੀਪੀ ਸਾਹਿਬ ਨੇ, ਆਈਜੀ ਦਾ ਵੀ ਇੰਚਾਰਜ ਉਹਨਾਂ ਕੋਲ ਪਟਿਆਲਾ ਰੇਂਜ ਦਾ, ਹੋਰ ਪੰਜ ਛੇ ਪੰਜ ਅਫਸਰ ਹੋਰ ਉਹਨਾਂ ਨਾਲ ਬੈਠੇ ਨੇ, ਡੀਆਈਜੀ ਰੈਂਕ ਦੇ, ਐਸਐਸਪੀ ਰੈਂਕ ਦੇ, ਐਸਪੀ ਰੈਂਕ ਦੇ, ਡਿਪਟੀ ਰੈਂਕ ਦੇ। ਉਹ ਸਾਨੂੰ ਕੱਲੇ ਕੱਲੇ ਨੂੰ ਬਹਾ ਕੇ ਸਾਰਾ ਜਵਾਬ ਤਲਬ ਕਰਦੇ ਪਏ। ਤੇ ਸਭ ਤੋਂ ਵੱਡੀ ਗੱਲ ਇਸ ਸਿੱਟ 'ਚ ਇੱਕ ਖਾਸੀਅਤ ਜ਼ਰੂਰ ਵੇਖੀ ਆ ਕਿ ਜਿਹਦੇ ਜਿਹਦੇ ਪਿੱਛੇ ਸਾਰੇ ਪੰਜਾਬ ਦਾ ਡਰੱਗ ਰੈਕਟ ਦਾ ਰੌਲਾ ਪਿਆ, ਉਹਨੂੰ ਨਾ ਅੱਜ ਤੱਕ ਕਿਸੇ ਸਿੱਟ ਨੇ ਤਲਬ ਕੀਤਾ ਹੈ, ਨਾ ਉਹਦੇ ਜਦੋਂ ਜੇਲ੍ਹ 'ਚ ਰਿਹਾ ਉਹਨੂੰ ਉਹਦੇ ਸੰਮਣ ਕੀਤੇ, ਨਾ ਉਹਨੂੰ ਲਿਆਂਦਾ ਸਪੁਰਦਾਰੀ ਦੇ।
ਜੀ। ਅੱਛਾ,
ਇਹ ਪਹਿਲੀ ਵਾਰੀ ਆ ਕਿ ਉਹਨੂੰ ਕਿਸੇ ਨੇ ਸੰਮਣ ਕੀਤਾ। ਇਹ ਇੰਨਾ ਹੀ ਬੜਾ ਕਿ ਜਿਹੜੇ ਇੰਨਾ ਇਹਨਾਂ ਨੇ ਤੇ ਇਹ ਸਰਕਾਰ ਨੇ ਥੋੜਾ ਬਹੁਤਾ ਆਪਣਾ ਹੋਂਦ ਵਿਖਾਈ ਹੈ।
ਪੇਸ਼ੀ ਦੁਬਾਰਾ ਵੀ ਆ ਹੁਣ ਉਹਨਾਂ ਦਿੱਤਾ।
ਮੇਰੇ ਖਿਆਲ ਜੋ ਸਾਨੂੰ ਪਤਾ ਲੱਗਾ, ਸਤਾਈ ਤਰੀਕ ਨੂੰ ਫਿਰ ਸਿੱਟ ਨੇ ਇਹਨਾਂ ਨੂੰ ਸੱਦ ਲਿਆ ਬਿਕਰਮ ਮਜੀਠੀਆ ਜੀ ਨੂੰ।
ਹੂੰ, ਠੀਕ ਹੈ। ਅੱਛਾ, ਤੁਸੀਂ ਕਹਿ ਰਹੇ ਹੋ ਧਮਕੀਆਂ ਆਈਆਂ, ਧਮਕੀਆਂ ਆਈਆਂ ਕਿ ਜੇ ਗਵਾਹੀ ਦਿੱਤੀ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ। ਉਹ ਧਮਕੀਆਂ ਕਿੰਨਾਂ ਵੱਲੋਂ ਨੇ? ਕੋਈ ਟਰੇਸ ਕੀਤਾ ਗਿਆ ਹੁਣ ਤੱਕ? ਉਹ ਉਦੋਂ ਬਾਅਦ ਜਿੰਨੀਆਂ ਵੀ ਸਿੱਟਾਂ ਬਣੀਆਂ ਨੇ, ਹਰ ਵਾਰੀ ਧਮਕੀਆਂ ਆਈਆਂ ਨੇ।
ਮੈਂ ਜਿਹੜੀ ਜਦੋਂ ਇਹਦੀ ਅਰੈਸਟ ਪਈ ਆ, ਜਿਹੜੀ ਸਿੱਟ ਬਣੀ ਸੀ ਉਦੋਂ ਪਰਚੇ ਤੋਂ ਬਾਅਦ, ਮੇਰਾ ਸੋਚ ਬਲਰਾਜ ਸਿੰਘ, ਐਸ ਰਾਹੁਲ ਜੀ, ਸਾਡੇ ਆਈਜੀ ਸਾਹਿਬ ਸੰਧੂ ਸਾਹਿਬ ਹੀ ਜਿਹੜੇ ਇਹਦੇ ਸਿੱਟ ਦੇ ਹੈੱਡ ਸੀ, ਉਹਨਾਂ ਨੂੰ ਵੀ ਮੈਂ ਦੱਸਿਆ ਤੇ ਉਹਨਾਂ ਨੇ ਫਿਰ ਮੈਨੂੰ ਆਖਿਆ ਕੰਪਲੇਂਟ ਰਣਜੀਤ ਐਮ ਥਾਣੇ ਤੋਂ।
ਹੂੰ, ਠੀਕ ਹੈ,
ਜੋ ਮੈਨੂੰ ਸਿੱਟ ਗਾਈਡ ਕਰਦੀ ਗਈ, ਮੈਂ ਉੱਥੇ ਦੇਈ ਗਿਆ।
ਠੀਕ ਹੈ
ਉਹ ਜਿਹੜਾ ਨੰਬਰ ਵੀ ਆਇਆ, ਉਹ ਵੀ ਮੇਰਾ ਆ ਫੋਨ ਆ, ਆ ਮੇਰੀ ਇਹ ਪਾਕਟ ਜੀ ਆ, ਆਹ ਫੋਨ ਜਿਹੜਾ ਮੇਰਾ ਮੈਂ ਸਪੁਰਦਾਰੀ ਤੇ ਲਿਆ ਕੋਰਟ ਚੋਂ ਅੱਜ ਦੀ ਸਪੁਰਦਾਰੀ ਤੋਂ।
ਜੀ, ਜੀ ਜੀ। ਅੱਛਾ,
ਇਹ ਨੌਂ ਮਹੀਨੇ ਫੋਨ ਮੇਰਾ ਕੋਰਟ 'ਚ ਇਹਨਾਂ ਨੇ ਇਹਨਾਂ ਨੇ I T ਵਿੱਚ ਕ੍ਰਾਈਮ ਇਹਨਾਂ ਦੇ ਉਹ ਉੱਥੇ ਗਿਆ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਨੌਂ ਸਾਢੇ ਨੌਂ ਮਹੀਨੇ ਬਾਅਦ ਮੈਂ ਇਹਦੀ ਇਹਦਾ ਮੁਚਲਕਾ ਭਰ ਕੇ ਕੋਰਟ 'ਚ ਇਹਦੇ ਜ਼ਮਾਨਤ ਲਿਆ ਫੋਨ ਆਪਣੇ ਰੱਖਿਆ, ਮੈਂ ਕੱਢਦਾ ਹੀ ਨਹੀਂ ਪਿਆ। ਮੈਂ ਪਤਾ ਨਹੀਂ ਕਦੋਂ ਇਹਨਾਂ ਸੱਦ ਲੈਣਾ, ਕੀ ਹੋ ਜਾਣਾ ਹੈ। ਮੈਂ ਮੇਰੀ ਬੈਟਰੀ ਬਹਿ ਜਾਂਦੀ ਹੈ, ਪਰ ਮੈਂ ਇਹਨੂੰ ਕੱਢਦਾ ਨਹੀਂ ਪਿਆ, ਬੰਦੇ ਨੇ ਪੁਰਾਣਾ ਕੱਢ ਦਈਦਾ।
ਮੋਨੀ ਜੀ, ਪਰ ਤੁਹਾਡਾ ਜ਼ਿਕਰ ਕਿਵੇਂ ਆ? ਜੇਕਰ ਅਸੀਂ ਇਹ ਪੂਰੇ ਮਾਮਲੇ 'ਚ ਕਰੀਏ, ਗੱਲਬਾਤ ਕਰੀਏ ਤਾਂ ਬੋਨੀ ਅਜਨਾਲੇ ਦਾ ਜ਼ਿਕਰ ਕਿਵੇਂ ਜੁੜਦਾ? ਬੋਨੀ ਅਜਨਾਲੇ ਦੀਆਂ ਗਵਾਹੀਆਂ ਜ਼ਰੂਰੀ ਕਿਉਂ ਨੇ?
ਮੈਂ ਸੁਖਾਬ ਜੀ ਇਹ ਦੱਸਣਾ ਚਾਹੁੰਦਾ ਕਿ ਮੈਂ ਦੋ ਵਾਰੀ ਬਤੌਰ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੀ ਸਰਕਾਰ 'ਚ ਐਮਐਲਏ ਰਿਹਾ।
ਬਿਲਕੁਲ ਬਿਲਕੁਲ।
ਪਹਿਲੀ ਵਾਰੀ ਐਮਐਲਏ, ਦੂਸਰੀ ਵਾਰੀ ਚੀਫ ਪਾਰਲੀਮੈਂਟ ਸਕੱਤਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸੇਵਾ ਦਾ ਮੌਕਾ ਦਿੱਤਾ ਹੈ।
ਹੂੰ,
ਮੇਰਾ ਇੱਕ ਮਿੱਤਰ ਹੈ ਬਿੱਟੂ ਔਲਖ, ਮਨਿੰਦਰਜੀਤ ਬਿੱਟੂ ਔਲਖ, ਮਤਲਬ ਸਾਡੇ ਪਰਿਵਾਰਕ ਰਿਲੇਸ਼ਨ, ਮੇਰਾ ਇਲੈਕਸ਼ਨ ਜਿਹੜੀ ਬਣਦਾ ਰਿਹਾ, ਸਾਡੇ ਨਾਲ ਦੁੱਖ ਸੁੱਖ ਦਾ ਸਾਡੇ ਪਰਿਵਾਰਕ ਭਾਈ ਭਾਈਚਾਰਾ ਆਪਣਾ ਭਰਾ ਹੀ ਆ ਸਾਡਾ ਵੱਡਾ।
ਠੀਕ ਹੈ। ਹੂੰ,
ਇਹ ਸਰ ਬਿਕਰਮ ਉਹਨੂੰ ਮਨਾਉਣ ਵਾਲਾ ਮੈਂ।
ਠੀਕ ਹੈ।
ਹਾਂਜੀ, ਜਿਹੜਾ ਚਾਹਲ ਸਾਹਿਬ ਉਹਨੂੰ ਵੀ ਮਨਾਉ- ਜਿਹੜਾ ਜਗਜੀਤ ਚਾਹਲ ਹੈ ਉਹਨੂੰ ਵੀ ਮਨਾਉਣਾ ਮੈਂ ਇਹਨਾਂ ਨੂੰ।
ਠੀਕ ਹੈ।
ਇਹ ਸਰ ਬਿਕਰਮ ਸਿੰਘ ਕਹਿੰਦਾ ਉਹ ਪਰਿਵਾਰ ਨੂੰ ਛੱਡ ਦੇ, ਡਾਕਟਰ ਪਰਿਵਾਰ ਨੂੰ ਛੱਡ ਦੇ, ਬੋਨੀ ਨੂੰ ਛੱਡ ਦੇ, ਲਾਈਨ ਖਿੱਚਦਾ ਸੀ ਜਾਂ ਇੱਧਰ ਆ।
ਤੂੰ ਔਲਖ ਚਾਹਲ ਨੂੰ ਇਹ ਗੱਲ ਕਹੀ ਗਈ?
ਹਾਂ, ਬਿੱਟੂ ਔਲਖ ਨੂੰ ਤੇ ਖਾਸ ਕਰਕੇ ਕਹੀ ਗਈ ਨਾ ਜੀ ਕਿ ਤੂੰ ਉਹਨਾਂ ਨੂੰ ਛੱਡ ਦੇ ਜਾਂ ਸਾਡੇ ਨਾਲ ਆ ਜਾ, ਇੱਕ ਬੰਨੇ ਲੱਗ ਜਾ ਜਿੱਥੇ ਵੀ ਲੱਗਣਾ, ਨਹੀਂ ਤੇ ਚੱਲ ਤੇਰਾ ਇੱਕ ਬੰਨੇ ਲੱਗ, ਨਹੀਂ ਤੇ ਤੇਰੇ ਨਾਲ ਜੋ ਅਸੀਂ ਕਰ ਸਕਦੇ ਕਰਾਂਗੇ।
ਠੀਕ ਹੈ। ਠੀਕ ਹੈ।
ਬਿੱਟੂ ਔਲਖ ਦੀ ਪਿੱਠ ਸੁਣਦੀ ਉਹਨੇ ਉਹਨੇ ਸਾਡੇ ਨਾਲ ਖਲੋਤਾ, ਸਾਡੇ ਨਾਲ ਸਟੈਂਡ ਦਾ, ਸਾਡੇ ਪਰਿਵਾਰ ਨਾਲ ਖਲੋਣਾ। ਜਿੱਥੇ ਪਿਆਰ, ਜਿੱਥੇ ਇੱਜ਼ਤ, ਜਿੱਥੇ ਵਿਸ਼ਵਾਸ ਹੋਵੇ ਉੱਥੇ ਬੰਦਾ ਖਲੋਂਦਾ। ਜਿੱਥੇ ਇੱਜ਼ਤ ਨਹੀਂ ਆ, ਜਿੱਥੇ ਡਿਕਟੇਟਰਸ਼ਿਪ ਆ, ਜਿੱਥੇ ਤਾਨਾਸ਼ਾਹੀ ਆ, ਉੱਥੇ ਬੰਦਾ ਕਿੱਥੇ ਖਲੋਂਦਾ ਹੁੰਦਾ? ਤੇ ਉਹ ਉਹਨੂੰ ਇੱਥੋਂ ਅੰਮ੍ਰਿਤਸਰ ਤੋਂ ਚੁੱਕ ਕੇ ਪੰਜ- ਇਹ ਅਕਾਲੀ ਦਲ ਅਕਾਲੀ ਦਲ ਦੀ ਸਰਕਾਰ ਹੋਵੇ ਸਰ ਬਾਦਲ ਦੀ, ਸਾਹ ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਹੋਣ, ਡਿਪਟੀ ਸੀਐਮ ਹੋਣ, ਰਿਸ਼ਤੇਦਾਰ ਇਹਨਾਂ ਦਾ ਕੈਬਨਿਟ ਮੰਤਰੀ ਹੋਵੇ, ਇੱਥੋਂ ਚੁੱਕ ਕੇ ਉਹਨੂੰ ਪਟਿਆਲੇ ਖੜਿਆ।
ਠੀਕ ਹੈ। ਬਿੱਟੂ ਔਲਖ। ਠੀਕ ਹੈ।
ਪਟਿਆਲੇ ਖੜ ਕੇ ਉਹਦੇ ਤੇ ਵਕੂਆ ਬਣਾਇਆ ਤੇ ਨਜਾਇਜ਼ ਤੇ ਜੋ ਜਿੰਨਾ ਝੂਠ ਪਰਚੇ ਕਰ ਸਕਦੇ ਇਹਨਾਂ ਨੇ ਕੀਤਾ।
ਬਿਆਨ ਤਾਂ ਇਹ ਵੀ ਨੇ, ਚਰਚਾ 'ਚ ਰਹੇ ਨੇ ਬਿਆਨ ਇਹ ਨੇ, ਬਿੱਟੂ ਔਲਖ, ਜਗਜੀਤ ਚਾਹਲ, ਬਿਕਰਮ ਸਿੰਘ ਮਜੀਠੀਆ ਤੇ ਬੋਨੀ ਅਜਨਾਲਾ, ਇਹ ਸਾਰੇ ਭਾਈਵਾਲ ਰਹੇ ਨੇ ਗੈਰ ਕਾਨੂੰਨੀ ਮਾਈਨਿੰਗ 'ਚ, ਇਕੱਠੇ ਹੋ ਕੇ ਕਾਰੋਬਾਰ ਚਲਾਉਂਦੇ ਨੇ।
ਤੁਸੀਂ ਤੁਸੀਂ ਮਾਈਨਿੰਗ ਦੀ ਗੱਲ ਕਰਦੇ ਜੀ ਜੀ ਆ ਮੈਂ ਖਾਸ ਕਰਕੇ ਜਿਹੜੇ ਸਿਆਸਤ ਨਾਲ ਸੰਬੰਧਿਤ ਹੈਗੇ ਨੇ, ਪੰਜਾਬ ਪੋਲਿਟਿਕਸ ਨੂੰ ਜਿਹੜੇ ਜਾਣਦੇ ਨੇ ਚੰਗੀ ਤਰ੍ਹਾਂ ਤੇ ਖਾਸ ਕਰਕੇ ਅੰਮ੍ਰਿਤਸਰ ਜ਼ਿਲ੍ਹੇ ਨੂੰ, ਮੈਂ ਪਹਿਲੀ ਵਾਰੀ ਦੋ ਹਜ਼ਾਰ ਪੰਜ ਚ ਬਾਈ ਇਲੈਕਸ਼ਨ ਲੜੀ, ਮੇਰੇ ਫਾਦਰ ਨੂੰ ਐਮਪੀ ਟਿਕਟ ਮਿਲ ਗਈ।
ਹੂੰ ਠੀਕ ਹੈ।
ਮੈਨੂੰ ਦੋ ਹਜ਼ਾਰ ਪੰਜ ਚ ਇਲੈਕਸ਼ਨ ਲੜਾਈ ਗਈ, ਕੈਪਟਨ ਸਾਹਿਬ ਦੀ ਸਰਕਾਰ ਹੀ, ਧੱਕਾ ਕੀਤਾ, ਸਰਕਾਰਾਂ ਕਰਦੀਆਂ, ਇਹਨਾਂ ਨੇ ਕੀਤਾ, ਅਸੀਂ ਹਾਰ ਗਏ।
ਬਿਲਕੁਲ।
ਸੱਤ 'ਚ ਮੈਂ ਫੇਰ ਮੌਕਾ ਦਿੱਤਾ ਜੀ, ਨਾਲੇ ਹਲਕੇ ਨਾਲ ਧੰਨਵਾਦ ਆਪਣੀ ਸੰਗਤ ਦਾ, ਸਾਡੇ ਵਰਕਰ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਫੋਰਸ ਮੋੜ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਤੇ ਦੋ ਹਜ਼ਾਰ ਸੱਤ 'ਚ ਸਾਡੀ ਸਰਕਾਰ ਬਣਦੀ ਆ ਤੇ ਅੱਠ ਸਾਢੇ ਅੱਠ, ਅੱਠ ਨੌ, ਦੋ ਹਜ਼ਾਰ ਅੱਠ ਨੌ ਚ ਸਰ ਬਿਕਰਮ ਸੋਨਾ ਦੇ ਮੇਰੇ ਲਾਲ ਝੰਡੇ ਹੋ ਗਏ ਸੀ।
ਠੀਕ ਹੈ।
ਮੈਂ ਕਹਿੰਦਾ ਹਾਂ ਕਿ ਤੂੰ ਧੱਕੇਸ਼ਾਹੀਆਂ ਕਰਦਾ, ਤੂੰ ਅਹ, ਠੀਕ ਨਹੀਂ ਕਰ ਰਿਹਾ, ਗਲਤ ਕਰਦਾ ਪਿਆ, ਅਕਾਲੀ ਦਲ ਦੇ ਸਿਧਾਂਤ ਹੋ ਰਿਹਾ।
ਤੁਹਾਡਾ ਕੋਈ ਕਾਰੋਬਾਰ ਨਹੀਂ ਹੈ?
ਮੇਰਾ ਕਾਰੋਬਾਰ ਕੀ ਹੈ? ਮੈਂ ਤੇ ਮੈਂ ਮੈਂ ਤੇ ਅੱਜ ਵੀ ਆਪਣੇ ਬਾਪ ਦੇ, ਆਪਣੇ ਮਾਂ ਦੇ ਘਰ ਜਿਹੜੇ ਬਣਾਈਆਂ ਜਾਇਦਾਦਾਂ, ਉਹਨਾਂ ਦਾ ਸੁੱਖ ਮਾਣਦਾ ਪਿਆ, ਉਹਨਾਂ ਦੀਆਂ ਕਮਾਈਆਂ ਖਾਂਦਾ ਪਿਆ ਅੱਜ ਦੀ ਤਰੀਕ 'ਚ ਵੀ।
ਇਕੱਠਿਆਂ ਦਾ, ਇਕੱਠਿਆਂ ਦਾ। ਹੂੰ
ਭਾਵੇਂ ਮੈਂ ਦੋ ਵਾਰੀ ਐਮਐਲਏ ਰਿਹਾ। ਆ ਜਿਹੜੇ ਘਰ 'ਚ ਬੈਠੇ ਜੇ ਆ ਮੇਰੇ ਮੇਰੇ ਫਾਦਰ ਚਾਰ ਵਾਰੀ ਮੰਤਰੀ, ਚਾਰ ਵਾਰੀ ਐਮਐਲਏ, ਕੈਬਨਿਟ ਮੰਤਰੀ, ਦੋ ਵਾਰੀ ਐਮਪੀ, ਦੋ ਵਾਰੀ ਮੈਂ ਵੀ ਰਿਹਾ। ਅਸੀਂ ਮੈਂ ਆਪਣੇ ਮਾਂ ਪਿਓ ਦੀ ਅੱਜ ਦੀ ਵੀ ਅੱਜ ਦੀ ਤਰੀਕ 'ਚ ਆਪਣੇ ਮਾਂ ਪਿਓ ਦੀ ਛਕਦਾ ਮੈਂ ਕਮਾਈਆਂ ਫਾਈਨੈਂਸ਼ੀਅਲੀ ਤੌਰ ਤੇ ਵੀ।
ਬਿੱਟੂ ਔਲਖ ਦਾ, ਜਗਜੀਤ ਚਾਹਲ ਦਾ ਮਜੀਠੀਆ ਨਾਲ ਕੋਈ ਰਿਸ਼ਤਾ ਹੋਵੇ, ਉਹਨਾਂ ਨਾਲ ਕੋਈ ਕਾਰੋਬਾਰ ਹੋਵੇ, ਸੱਤਾ ਪਿੰਦੀ ਦਾ ਜ਼ਿਕਰ ਵੀ ਆਉਂਦਾ ਇਸ ਮਸਲੇ 'ਚ।
ਮੈਂ ਤੇ ਜੀ ਆਪਣੀ ਜਿਹੜੀ ਤਿੰਨ ਜਿਹੜੀ ਤੁਸੀਂ ਗਵਾਹੀ ਦੀ ਪੁੱਛੀ, ਉਹ ਸਵਾਲ ਤੇ ਆਪਾਂ ਪਹੁੰਚੇ ਨਹੀਂ, ਤੁਸੀਂ ਵਿੱਚ ਮੈਨੂੰ ਰੋਕੋ, ਮੈਂ ਉਸ ਰੋਕੋ ਨਾ, ਮੇਰੇ ਕੋਲ ਪੁੱਛ ਲਿਆ ਕਰੋ, ਮੈਂ ਚਲੋ ਤੁਹਾਡਾ ਜਵਾਬ ਤੇ ਪੂਰਾ ਦਵਾਂ।
ਜੀ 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 ਠੀਕ ਹੈ, ਠੀਕ ਹੈ, ਠੀਕ ਹੈ।
ਵੀਹ ਸੌ ਸੋਲਾਂ ਚ ਸਰਦਾਰ ਬਾਦਲ ਮੁੱਖ ਜਦੋਂ ਮੁੱਖ ਮੰਤਰੀ ਸਨ ਸਾਡੇ, ਮੈਂ ਉਹਨਾਂ ਕੋਲ ਸੀਐਮ ਹਾਊਸ ਗਿਆ ਪੰਜਾਬ ਚ ਮਾਰਚ।
ਹਾਂਜੀ ਹਾਂਜੀ, ਮਾਰਚ ਚ, ਠੀਕ
ਮੈਂ ਮੈਂ ਕਿਹਾ ਜੀ ਸਾਡੇ ਨਾਲ ਧੱਕਾ ਹੁੰਦਾ ਪਿਆ, ਸਾਡੇ ਨਾਲ ਨਜਾਇਜ਼ ਹੁੰਦੀ ਪਈ, ਤੁਹਾਡਾ ਰਿਸ਼ਤੇਦਾਰ ਇਹ ਕਰਦਾ ਪਿਆ ਤੇ ਸਾਨੂੰ ਇਨਸਾਫ ਦਵਾਓ, ਤੁਸੀਂ ਤੁਸੀਂ ਸਰਕਾਰ ਤੁਹਾਡੀ ਇੰਟੈਲੀਜੈਂਸ ਸੰਭਲਾ, ਸਾਡੀ ਇੱਜ਼ਤ ਸਾਡੇ ਧੱਕਾ ਦੇਣਾ ਹੋਵੇ ਜੀ।
ਠੀਕ ਹੈ, ਹੂੰ,
ਸਰ ਬਾਦਲ ਕਹਿੰਦਾ, ਕਾਕਾ ਬੋਲਣਾ ਨਹੀਂ, ਲਿਖ ਕੇ ਲੈ ਕੇ ਆ।
ਅੱਛਾ, ਵਰਬਲੀ ਨਹੀਂ, ਡਾਕੂਮੈਂਟ ਚਾਹੀਦਾ ਹੈ।
ਕਹਿੰਦੇ ਕਾਕਾ ਲਿਖ, ਜਿੱਦਾਂ ਬੜਾ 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 ਉਹਨਾਂ ਦਾ ਮਿੱਠਾ ਸੁਭਾਅ ਬੜਾ ਉਹਨਾਂ ਦਾ, ਕਾਕਾ ਬੋਲ ਕੇ ਨਹੀਂ, ਤੂੰ ਮੈਨੂੰ ਲਿਖ ਕੇ ਲਿਆ ਕੇ ਦੇ।
ਬਿਲਕੁਲ। ਹੂੰ,
ਮੈਂ ਪੰਜਾਂ ਘੰਟਿਆਂ ਬਾਅਦ ਲਿਖ ਕੇ ਤਿੰਨ ਡੀਓ ਲੈਟਰ ਦੇ ਪੇਜ ਲਿਖ ਕੇ ਸਰ ਬਾਦਲ ਨੂੰ ਬੰਦ ਲਿਫਾਫੇ 'ਚ ਆਪਣਾ ਦੇ ਆਇਆ ਸੀਐਮ ਹਾਊਸ।
ਠੀਕ।
ਫਿਰ ਉੱਥੇ ਮੈਂ ਗਿਆ, ਉਹਨਾਂ ਨੇ ਲਿਫਾਫਾ ਖੋਲ੍ਹਿਆ, ਵੇਖੀ ਚਿੱਠੀ ਪੜ੍ਹੀ, ਉਹਨਾਂ ਰੱਖੇ ਦੇ ਕਾਕਾ ਉਹ 'ਚ ਮੈਂ ਇਹੋ ਹੀ ਦੱਸਿਆ ਜੀ ਅੱਗੇ ਜੋ ਤੁਹਾਨੂੰ।
ਕੀ ਲਿਖਿਆ ਸੀ ਉਹ ਚ?